ਵੀਰੋ, ਪੰਜਾਬ 'ਚ ਇੱਕ ਬਹੁਤ ਹੀ ਖਤਰਨਾਕ ਗੈਂਗ ਐਕਟਿਵ ਹੋ ਚੁੱਕਾ ਆ ਤੇ ਉਹ ਹੈ ਸੰਤਰਾ ਗੈਂਗ। ਇਹ ਇੱਕ ਡਿਫਰੈਂਟ ਟਾਈਪ ਦਾ ਗੈਂਗ ਆ ਵੀਰੋ, ਡਿਫਰੈਂਟ ਟਾਈਪ ਦਾ ਗੈਂਗ। ਇਹ ਦਿਨੇ ਰੀਲਾਂ ਬਣਾਉਂਦਾ ਤੇ ਰਾਤ ਨੂੰ ਕ੍ਰਾਈਮ ਕਰਦਾ ਆ। ਤੇ ਇਹ ਵੀ ਪਤਾ ਲੱਗਾ ਕਿ ਰੂਸ ਤੇ ਜਾਪਾਨ ਦੇ ਵੱਡੇ ਵੱਡੇ ਗੈਂਗਾਂ ਨਾਲ ਇਹਦੇ ਡਾਇਰੈਕਟ ਕਨੈਕਸ਼ਨ ਆ। ਤੇ ਇਹਦਾ ਟ੍ਰੇਡਮਾਰਕ ਆ ਸੰਤਰਾ। ਸੰਤਰਾ ਇਹਨਾਂ ਨੂੰ ਬੜਾ ਪਸੰਦ ਆ। ਦੇਖੋ, ਇਹਨਾਂ ਦੇ ਵਾਲ ਵੀ ਸੰਤਰੇ ਵਰਗੇ ਹੁੰਦੇ ਆ, ਕੱਪੜੇ ਵੀ ਸੰਤਰੇ ਵਰਗੇ ਪਾਉਂਦੇ ਆ। ਤੇ ਪਤਾ ਲੱਗਿਆ ਖੂਫੀਆ ਜਾਣਕਾਰੀਆਂ ਤੋਂ ਕਿ ਕਿਸੇ ਬਾਬੇ ਨੇ ਕਿਹਾ ਵੀ ਵੱਧ ਤੋਂ ਵੱਧ ਸੰਤਰੇ ਖਾਓ, ਜਦੋਂ ਤੁਸੀਂ ਵੱਧ ਤੋਂ ਵੱਧ ਸੰਤਰੇ ਖਾਓਗੇ ਤੇ ਤੁਹਾਡਾ ਰੰਗ ਸੰਤਰੇ ਵਰਗਾ ਹੋ ਜਾਊਗਾ ਤੇ ਫਿਰ ਤੁਸੀਂ ਚੱਕਰਵਰਤੀ ਗੈਂਗ ਬਣ ਜਾਓਗੇ, ਦੁਨੀਆ ਦੇ ਸਭ ਤੋਂ ਵੱਡੇ ਗੈਂਗ ਬਣ ਜਾਓਗੇ। ਤੇ ਪਤਾ ਲੱਗਾ ਵੀ ਇਹ ਬਾਬੇ ਨੇ ਇਹ ਵੀ ਕਿਹਾ ਵੀ ਸੰਤਰੇ ਚੋਰੀ ਖਾਣੇ ਆ, ਖਰੀਦ ਕੇ ਨਹੀਂ ਖਾਣੇ, ਚੋਰੀ ਸੰਤਰੇ ਖਾਣੇ ਆ। ਤੇ ਪੂਰਾ ਦਿਨ ਇਹ ਗੈਂਗ ਰੀਲਾਂ ਬਣਾਉਂਦਾ ਹੈ ਤੇ ਰਾਤ ਨੂੰ ਸੰਤਰੇ ਚੋਰੀ ਕਰਦਾ ਹੈ। ਤੇ ਅੰਮ੍ਰਿਤਸਰ ਦੇ ਰੇਹੜੀਆਂ ਵਾਲੇ ਜਿਹੜੇ ਸੰਤਰੇ ਵੇਚਦੇ ਹਨ, ਉਹ ਬੜੇ ਹੀ ਖੌਫ ਵਿੱਚ ਰਹਿੰਦੇ ਹਨ ਕਿ ਰਾਤ ਨੂੰ ਪਤਾ ਨਹੀਂ ਕਿਸ ਵਕਤ ਇਹ ਸੰਤਰਾ ਗੈਂਗ ਉਹਨਾਂ ਦੇ ਸੰਤਰੇ ਚੋਰੀ ਕਰ ਲਵੇ। ਅੰਮ੍ਰਿਤਸਰ ਵਿੱਚ ਰੋਜ਼ ਦੋ, ਚਾਰ, ਪੰਜ ਰੇਹੜੀਆਂ ਤੋਂ ਰਾਤ ਨੂੰ ਸੰਤਰੇ ਚੋਰੀ ਹੁੰਦੇ ਹਨ। ਤੇ ਇਸ ਗੈਂਗ ਦਾ ਇੰਨਾ ਖੌਫ ਹੈ, ਇੰਨਾ ਖੌਫ ਹੈ ਕਿ ਪੁਲਿਸ ਵਾਲੇ ਵੀ ਇਹਨਾਂ ਖਿਲਾਫ FIR registered ਨਹੀਂ ਕਰਦੇ ਵੀਰੋ, FIR registered ਨਹੀਂ ਕਰਦੇ। ਤੇ ਇਹਨਾਂ ਦੀਆਂ ਵੀਡੀਓ ਤਾਂ ਇੰਸਟਾਗ੍ਰਾਮ ਤੇ ਚੱਲਦੀਆਂ ਹੀ ਹਨ, ਤੇ ਕੁਝ ਮੇਰੇ ਵਰਗੇ ਮਜ਼ਦੂਰ ਲੈਵਲ ਲੋਕ ਜੋ ਵਿਦੇਸ਼ਾਂ 'ਚ ਮਜ਼ਦੂਰੀਆਂ ਕਰ ਰਹੇ ਹਨ, ਉਹ ਵੀ ਇਹਨਾਂ ਨੂੰ ਰੋਸਟ ਕਰ ਕਰਕੇ ਆਪਣਾ ਤੋਰੀ ਫੁਲਕਾ ਚਲਾਈ ਜਾ ਰਹੇ ਹਨ ਵੀਰੋ। ਤੇ ਇਸ ਗੈਂਗ ਤੇ ਨਕੇਲ ਪਾਉਣੀ ਚਾਹੀਦੀ ਹੈ, ਨਹੀਂ ਤੇ ਪੰਜਾਬ ਤੋਂ ਇਹ ਸੰਤਰੇ ਬੰਦ ਕਰ ਦੇਵੇਗਾ ਇਹ ਸੰਤਰਾ ਗੈਂਗ। ਪੰਜਾਬੀ ਤਰਸਣਗੇ ਸੰਤਰਿਆਂ ਵਾਸਤੇ, ਤਰਸਣਗੇ ਪੰਜਾਬੀ, ਕਿਉਂਕਿ ਇਹਨਾਂ ਦਾ ਆਤੰਕ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਸੰਤਰੇ ਦੀ ਚੋਰੀ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ ਤੇ ਰੇਹੜੀਆਂ ਵਾਲਿਆਂ ਨੇ ਵੀ ਬੰਦ ਕਰ ਦਿੱਤਾ ਹੈ ਕਿ ਪੰਜਾਬ ਵਿੱਚ ਅਸੀਂ ਸੰਤਰੇ ਨਹੀਂ ਵੇਚਾਂਗੇ, ਕਿਉਂਕਿ ਰਾਤ ਨੂੰ ਉਹਨਾਂ ਦੇ ਸੰਤਰੇ ਚੋਰੀ ਹੋ ਜਾਂਦੇ ਹਨ। ਸੋ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ ਗੱਡ ਕੇ, ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਸੰਤਰਾ ਗੈਂਗ ਤੇ ਨਕੇਲ ਪਾਈ ਜਾਵੇ।